ਲੈ ਵੀ ਮਿੱਤਰੋ, ਆਪਣਾ ਟੁੱਟ ਗਿਆ ਸੀ ਆਰੀ ਦਾ ਦਸਤਾ ਤੇ ਆਪਾਂ ਲੱਕੜ ਦਾ ਦਸਤਾ ਪਾਇਆ ਹੋਇਆ ਸੀ ਇਹ 'ਚ। ਹੁਣ ਦੁਬਾਰੇ ਆਪਾਂ ਇਹਦੇ ਵਿੱਚ ਨਾ ਲੱਕੜ ਦਾ ਦਸਤਾ ਬਣਾ ਕੇ ਹੀ ਪਾਵਾਂਗੇ ਤੇ ਲੱਕੜ ਦੇ ਦਸਤੇ ਨਾਲ ਥੋੜ੍ਹੀ ਜਿਹੀ ਆਰੀ ਵਧੀਆ ਲੱਗਦੀ ਹੈ, ਸੋਹਣੀ ਵੀ ਲੱਗਦੀ ਹੈ। ਤੇ ਆਪਾਂ ਕਿਸੇ ਵੀ ਆਰੀ ਦੇ ਵਿੱਚ ਆਪਣਾ ਪਲਾਸਟਿਕ ਦਾ ਦਸਤਾ ਨਹੀਂ ਹੈਗਾ, ਆਪਾਂ ਲੱਕੜ ਦੀ ਪਾ ਕੇ ਰੱਖਦੇ ਹਾਂ। ਤੇ ਆਪਾਂ ਨੇ ਸਪੈਸ਼ਲ ਇਹਦਾ ਫਰਮਾ ਬਣਾ ਕੇ ਰੱਖਿਆ ਹੋਇਆ ਤੇ ਆਪਾਂ ਨੇ ਇਹਦਾ ਨਾ ਸਪੈਸ਼ਲ ਫਰਮਾ ਬਣਾ ਕੇ ਰੱਖਿਆ ਹੋਇਆ ਹੈ। ਤੇ ਉਦੋਂ ਆਪਾਂ ਨੂੰ ਜਦੋਂ ਵੀ ਕੋਈ ਦਸਤਾ ਟੁੱਟ ਜਾਂਦਾ ਤਾਂ ਆਪਾਂ ਇਹ ਫਰਮੇ ਨਾਲ ਨਿਸ਼ਾਨ ਲਾ ਕੇ ਤੇ ਆਪਾਂ ਇਹਨੂੰ ਲੀਕ ਕੇ ਆਪਾਂ ਬਣਾ ਲੈਂਦੇ ਹਾਂ। ਤੇ ਆ ਜਾਓ, ਆਪਾਂ ਹੁਣ ਇਹਨੂੰ ਪੂਰਾ ਬਣਾਵਾਂਗੇ ਤੇ ਪੂਰੀ ਵੀਡੀਓ ਦੇਖਿਓ ਤੁਸੀਂ। ਤੇ ਬਰੀਕੀ ਚੀਜ਼ਾਂ ਹੁੰਦੀਆਂ ਨੇ, ਇਹਦੇ ਟਾਈਮ ਤਾਂ ਲੱਗਦਾ ਘੱਟੋ ਘੱਟ ਹੁਣੇ ਅੱਧੇ ਪੌਣੇ ਘੰਟੇ ਦਾ ਐਕਸਪੀਰੀਅੰਸ ਹੈ। ਇਹਦੇ ਨਾਲ ਥੋੜ੍ਹੀ ਜਿਹੀ ਔਜ਼ਾਰ ਵਧੀਆ ਬਣ ਜਾਂਦਾ। ਹੁਣ ਇਹਦੇ ਕੱਟ ਕੇ ਆਪਾਂ ਨੇ ਗ੍ਰਾਈਂਡਰ ਮਾਰ ਲਿਆ ਤੇ ਆਪਾਂ ਪੂਰੀ ਵੀਡੀਓ ਅੱਧੀ ਕੱਟਾ ਇਸ ਕਰਕੇ ਦਿੰਦੇ ਹਾਂ ਵੀ ਫਿਰ ਜ਼ਿਆਦਾ ਵੀਡੀਓ ਬਣ ਜਾਂਦੀ ਹੈ, ਫਿਰ ਉਹ ਦੇਖੀ ਨਹੀਂ ਜਾਂਦੀ। ਆਹ ਦੇਖੋ, ਹੁਣ ਆਪਣਾ ਗ੍ਰਾਈਂਡਰ ਮਾਰ ਕੇ ਦਸਤਾ ਆਪਣਾ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿਚਾਲੇ ਚੀਰ ਪਾਵਾਂਗੇ ਆਰੀ ਆਇਆ। ਆਹ ਦੇਖੋ, ਤੇ ਆਪਾਂ ਨੇ ਚੀਰ ਪਾ ਲਿਆ ਇਹਦੇ ਵਿੱਚ, ਸਕੰਜੇ 'ਚ ਕੱਸ ਕੇ ਆਪਾਂ ਚੀਰ ਪਾ ਕੇ ਤੇ ਇੱਕ ਆਪਾਂ ਇਹਦੇ ਵਿੱਚ ਨਾ ਸੁਰਾਖ ਮਾਰ ਕੇ ਪੇਚ ਕੱਸਦੇ ਹੁੰਦੇ ਹਾਂ। ਇਹਦੇ ਵਿੱਚ ਆਪਾਂ ਇੱਕ ਇੰਚੀ ਜਾਂ ਸਵਾ ਇੰਚੀ ਪੇਚ ਕੱਸ ਦਿੰਦੇ ਹਾਂ। ਤੇ ਇਹਦੇ ਜੋ ਬਾਹਰਲੇ ਪਾਸੇ ਪੇਚ ਆ ਗਏ, ਆਪਾਂ ਗ੍ਰਾਈਂਡਰ ਮਾਰ ਦਾਂਗੇ। ਇਸ ਤਰੀਕੇ ਨਾਲ ਆਪਾਂ ਨੇ ਹੁਣ ਗ੍ਰਾਈਂਡਰ ਮਾਰਤਾ ਇਹਦੇ ਉੱਤੇ। ਤੇ ਕੁਛ ਆਪਾਂ ਇਹਦਾ ਜੋ ਇਹਦੇ ਨਾਲ ਹੱਥਾਂ ਨਾਲ ਰੇਗ ਰੇਗ ਮਾਰ ਮਾਰ ਦਾਂਗੇ, ਮਤਲਬ ਕਿ ਵਧੀਆ ਚੀਜ਼ ਗੱਲਬਾਤ ਬਣਾਵਾਂਗੇ। ਤੇ ਆਰੀ ਦੀ ਲੁੱਕ ਦੇਖਿਓ ਤੁਸੀਂ। ਤੇ ਔਜ਼ਾਰਾਂ ਨਾਲ ਹੀ ਮਿਸਤਰੀ ਹੈ ਬੰਦਾ, ਮਤਲਬ ਕਿ ਸੋਹਣੇ ਲੱਗਦੇ ਨੇ ਲੱਕੜ ਦੇ ਦਸਤੇ ਇਹ। ਇਸ ਕਰਕੇ ਇਸਨੇ ਸਪੈਸ਼ਲ ਟਾਹਲੀ ਦੇ ਚਾਰ ਪੰਜ ਫੱਟੇ ਲੈ ਕੇ ਰੱਖੇ ਹੋਏ ਨੇ। ਤੇ ਆਹ ਦੇਖੋ, ਆਪਣਾ ਦਸਤਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਦੇਖੋ ਹੁਣ ਇਸ ਆਰੀ ਦੀ ਲੁੱਕ ਬਣ ਗਈ। ਹੁਣ ਆਪਾਂ ਇਹ ਤੇਲ ਤੇਲ ਲਾ ਕੇ ਰੱਖਾਂਗੇ।